ਮੰਮੀ ਜੀ, ਰਾਸ਼ਨ ਦਾ ਕੀ ਕਰਨਾ ਹੁਣ?
ਹਾਂ ਅੰਜੂ।
ਰਾਸ਼ਨ ਤਾਂ ਆਇਆ ਹੀ ਨਹੀਂਗਾ। ਆਟਾ ਵੀ ਗੁੰਨਣਾ ਹੀ ਮੈਂ ਤੇ ਸਬਜ਼ੀ ਸੁਬਜ਼ੀ ਵੀ ਕੱਟ ਆਈ ਆ, ਤੇ ਹੁਣ ਤੜਕਾ ਲਾਉਣਾ ਆ, ਨਾ ਤੇਲ ਆ ਤੇ ਨਾ ਹੀ ਘਿਓ ਵਾ, ਤੇ ਤੜਕਾ ਕਾਹਦਾ ਲਾਵਾਂ ਹੁਣ ਮੈਂ?
ਹੂੰ ਅੰਜੂ, ਹੁਣ ਮੈਂ ਕੱਲ੍ਹ ਦਾ ਰਿੰਕੂ ਨੂੰ ਕਿਹਾ ਤੇ ਹੈਗਾ ਲਿਆ ਦੇ ਸਮਾਨ, ਤੇ ਹੁਣ ਉਹਨੂੰ ਲਿਆ ਕੇ ਹੀ ਨਹੀਂ ਦਿੱਤਾ ਕੁਛ ਵੀ। ਹੈਗਾ ਕਿੱਥੇ ਰਿੰਕੂ?
ਇੱਥੇ ਬਾਹਰ ਹੀ ਨੇ।
ਤੇ ਦੱਸ, ਇਹਨੂੰ ਨਹੀਂ ਪਤਾ ਵੀ ਘਰ ਕੋਈ ਸਮਾਨ ਨਹੀਂ ਹੈਗਾ, ਤੇ ਕੱਲ੍ਹ ਦਾ ਕਿਹਾ ਹੋਇਆ ਤੇ ਮੈਂ ਇਹਨਾਂ ਨੂੰ ਲਿਆ ਕੇ ਦੇਵਾਂ ਪਹਿਲੇ।
ਮੈਂ ਕਿਹਾ ਆਣ ਕੇ ਫੇਰ ਨਾ ਮੈਨੂੰ ਕਹਿ ਦੇਣ ਜਾ ਥੱਲਿਓਂ ਲੈ ਆ, ਮੈਂ ਤਾਂ ਨਹੀਂ ਥੱਲੇ ਜਾਣਾ ਬਾਰ-ਬਾਰ ਬੇਇੱਜ਼ਤੀ ਕਰਾਉਣ ਉਹਨਾਂ ਕੋ। ਪਹਿਲਾਂ ਸਿਲੰਡਰ ਦਾ ਸਿਆਪਾ ਪਿਆ ਰਿਹਾ ਤੇ ਹੁਣ ਜੇ ਸਿਲੰਡਰ ਲਿਆ ਕੇ ਦਿੱਤਾ ਵਾ, ਜੇ ਮੈਂ ਹੁਣ ਕਹਿਣਾ ਆ ਫਿਰ ਇਹਨਾਂ ਨੇ ਕਹਿਣਾ ਹੁਣ ਤੂੰ ਰਾਸ਼ਨ ਦਾ ਸਿਆਪਾ ਪਾ ਕੇ ਬਹਿ ਗਈ ਆ। ਸਮਾਨ ਤਾਂ ਹੁਣ ਘਰੇ ਚਾਹੀਦਾ ਹੀ ਆ।
ਸਮਾਨ ਤੇ ਸਾਰਾ ਚਾਹੀਦਾ, ਥੱਲਿਓਂ ਨਹੀਂ ਕੁਛ ਮੰਗਣਾ, ਰਹਿਣ ਦੇ ਤੂੰ। ਬੈਠੇ ਰਹੋ ਫਿਰ ਏਦਾਂ ਹੀ, ਹੋਰ ਕੀ, ਨਹੀਂ ਕੁਛ ਲਿਆ ਕੇ ਦਿੱਤਾ ਤੇ। ਆਪੇ ਰੋਟੀ ਮੰਗੇਗਾ ਤੇ ਅਸੀਂ ਕਹਿਣਾ ਤੂੰ ਲਿਆ ਕੇ ਦਿੱਤਾ ਸਮਾਨ।
ਕੱਲ੍ਹ ਦੀ ਪਰ ਉਹੀ ਤਾਂ ਮੈਂ ਕਹਿੰਦੀ ਕੱਲ੍ਹ ਦੀ ਪਰਚੀ ਫੜਾਈ ਆ, ਥੋੜ੍ਹਾ ਬਹੁਤਾ ਹੈਗਾ ਸੀ ਤੇ ਕੱਲ੍ਹ ਦੀ ਸਬਜ਼ੀ ਬਣ ਗਈ। ਕੱਲ੍ਹ ਤਾਂ ਚੱਲ ਆਪਾਂ ਸਾਗ ਬਣਾ ਲਿਆ ਤੇ ਉਹ ਸੈਟਿੰਗ ਵੱਜ ਗਈ ਉਹਦੀ, ਤਾਂ ਪਿਆਜ਼ ਪਿਊਜ਼ ਇਹਨਾਂ ਨੇ ਲਿਆਤੇ ਆ, ਤੇ ਹੁਣ ਤੇਲ ਘਿਓ ਤਾਂ ਕੁਛ ਨਾ ਕੁਛ ਤਾਂ ਚਾਹੀਦਾ ਹੀ ਆ ਤੜਕਾ ਲਾਉਣ ਲਈ।
ਹਾਂ, ਰੋਟੀ ਖਾਣ ਦਾ ਪਤਾ ਇਹ ਨਹੀਂ ਨਾ ਪਤਾ ਕਿ ਸਮਾਨ ਵੀ ਲਿਆ ਕੇ ਦੇਵਾਂ ਮੈਂ। ਹੁਣ ਵੇਖ ਜੇ ਫਿਰ ਕਿਤੇ ਹੈਗਾ ਵਾ ਤੇ ਕਹਿ ਉਹਨੂੰ।
ਤੁਸੀਂ ਕਹੋ ਮੰਮੀ, ਕੱਲ੍ਹ ਕਿਹਾ ਹੀ ਸੀ ਮੈਂ। ਆਵਾਜ਼ ਦੇ ਲਓ, ਬਾਹਰ ਹੀ ਨੇ, ਬਾਹਰ ਹੀ ਨੇ, ਆਵਾਜ਼ ਦਿਓ ਫਿਰ।
ਤੇ ਹੈ ਕਿੱਥੇ ਹੁਣ ਫਿਰ? ਰਿੰਕੂ, ਅੰਜੂ, ਹੁਣ ਕੱਲ੍ਹ ਦੀ ਮੈਂ ਉਹਨੂੰ ਪਰਚੀ ਦਿੱਤੀ ਹੈ ਨਾ ਸੌਦੇ ਦੀ, ਦਿੱਤੀ ਹੋਣੀ ਉਹਨੇ ਲੱਕੀ ਨੂੰ, ਤੇ ਲੱਕੀ ਨੇ ਨਹੀਂ ਦਿੱਤਾ ਸੌਦਾ।
ਹਾਂਜੀ।
ਵੇਖ ਲੈ ਲੱਕੀ ਦੇ ਕੰਮ। ਮੈਂ ਤੇ ਪਹਿਲਾਂ ਹੀ ਕਿਹਾ ਸੀ ਲੱਕੀ ਨੇ ਦੇਣਾ ਨਹੀਂ ਸਮਾਨ, ਤੇ ਤੂੰ ਬਾਹਰੋਂ ਲੈ ਆ, ਅਸੀਂ ਪੈਸੇ ਖਰਚ ਕੇ ਲੈਣਾ, ਤੂੰ ਬਾਹਰੋਂ ਲੈ ਆ ਸਮਾਨ।
ਹੂੰ
ਪਰ ਨਹੀਂ, ਇਹੋ ਹੀ ਸਾਡਾ ਮੁੰਡਾ ਕਰਦਾ ਰਹਿੰਦਾ, ਲੱਕੀ ਭਰਾ ਵਾ ਮੇਰਾ, ਲੱਕੀ ਭਰਾ ਵਾ, ਤੁਸੀਂ ਰਲ ਕੇ ਰਿਹਾ ਕਰੋ। ਪਰ ਨਹੀਂ ਨਾ, ਇਹ ਨਹੀਂ ਨਾ ਪਤਾ ਵੀ ਉਹਨਾਂ ਦੇ ਮਨ ਕਿੱਡੇ ਮੈਲੇ ਆ। ਲੱਕੀ ਨੇ ਪੂਰੀ ਖਾਰ ਕੱਢੀ ਆ, ਵੇਖ ਲਾ ਉਹਨੇ ਸੌਦਾ ਨਹੀਂ ਉਹ ਭੇਜਿਆ। ਇਹ ਸਾਡੇ ਮੁੰਡੇ ਨੂੰ ਪਤਾ ਨਹੀਂ ਲੱਗਦਾ, ਉਹਨੇ ਤੇ ਆਪਣੇ ਵੱਲੋਂ ਉਹਨੂੰ ਪਰਚੀ ਫੜਾਤੀ ਤੇ ਆਪ ਉਹ ਚਲਾ ਗਿਆ ਵਾ।
ਆਹ ਤੇ ਹੁਣ ਪੰਗਾ ਤੇ ਆਪਣੇ ਲਈ ਪੈ ਗਿਆ ਨਾ। ਹੁਣ ਸਮਾਨ ਹੋਊਗਾ ਤੇ ਸਬਜ਼ੀ ਬਣੂਗੀ, ਤੇ ਸਮਾਨ ਹੀ ਨਹੀਂ ਹੈਗਾ ਤੇ ਮੈਂ ਸਬਜ਼ੀ ਕਾਹਨਾ ਬਣਾਦਾ ਹੁਣ?
ਲੱਕੀ ਪੂਰਾ ਆਪਣੀ ਮਾਂ ਦੇ ਕਹਿਣੇ 'ਚ ਚੱਲਦਾ ਵਾ। ਉਹਦੀ ਮਾਂ ਨੇ ਕਿਹਾ ਹੋਣਾ ਕੋਈ ਲੋੜ ਨਹੀਂ, ਆਪੇ ਜਿੱਥੋਂ ਮਰਜ਼ੀ ਲਿਆਉਣ ਨਾ ਲਿਆਉਣ, ਤੇ ਲੱਕੀ ਨੇ ਉਦਾਂ ਹੀ ਮੰਨਣੀ ਫਿਰ ਜੋ ਉਹਨਾਂ ਨੇ ਕਹਿਣਾ।
ਉਹ ਤਾਂ ਮੰਮੀ ਹੈਗਾ ਹੀ ਆ ਕਿ
ਤੇ ਇਹਨੂੰ ਆਪਣੇ ਵੱਲੋਂ ਹੋਣਾ ਵੀ ਘਰ ਸੌਦਾ ਆ ਗਿਆ ਵਾ।
ਹੁਣ ਕੁਛ ਕਰੋ ਫਿਰ।
ਹਾਂਜੀ ਮੰਮੀ, ਕੀ ਸੋਚਣ ਦਾ ਜੇ?
ਮੈਂ ਸੋਚਣਾ ਕੀ ਰਿੰਕੂ, ਇਹੀ ਸੋਚਣ ਡਈ ਆ ਵੀ ਤੂੰ ਉਹਨੂੰ ਕੱਲ ਦੀ ਪਰਚੀ ਫੜਾ ਆ ਨਾ ਸਮਾਨ ਦੀ, ਤੇ ਉਹਨੇ ਹਜੇ ਤੱਕ ਸਮਾਨ ਨਹੀਂ ਦਿੱਤਾ।
ਉਹ
ਵੇਖ ਲੈ ਤੂੰ ਆਪ ਵੀ ਕੀ ਕਰਦੇ ਆ ਉਹ।
ਮੰਮੀ, ਤੁਸੀਂ ਹਰ ਵੇਲੇ ਇਹੋ ਚੀਜ਼ਾਂ ਹੀ ਸੋਚਦੇ ਰਹਿੰਦੇ ਜੇ। ਪਹਿਲਾਂ ਮੈਨੂੰ ਪੁੱਛ ਤਾਂ ਲਓ, ਪਰਚੀ ਉਹਨੂੰ ਮੈਂ ਫੜਾਈ ਵੀ ਆ ਕਿ ਨਹੀਂ ਫੜਾਈ। ਦਰਅਸਲ ਨਾ ਮੈਨੂੰ ਜਲਦੀ ਜਲਦੀ ਮੈਂ ਚੱਲ ਗਿਆ, ਮੈਨੂੰ ਡਿਊਟੀ ਤੇ ਜਾਣਾ, ਲੇਟ ਹੋਣ ਦਿਆ ਸਾਂ। ਪਰਚੀ ਦਾ ਵੇਖੋ, ਪਰਚੀ ਤੇ ਮੇਰੀ ਜੇਬ 'ਚ ਹੀ ਰਹਿ ਗਈ ਆ। ਅੱਜ ਮੈਂ ਉਹਨੂੰ ਪਰਚੀ ਦੇ ਕੇ ਆਉਣਾ ਵਾ। ਨਾਲ ਤੁਸੀਂ ਇਹ ਨਾ ਸੋਚਿਆ ਕਰੋ ਮੈਂ ਉਹਨੂੰ ਪਰਚੀ ਫੜਾਈ, ਉਹਨੇ ਸੌਦਾ ਨਹੀਂ ਭੇਜਿਆ, ਇਹੋ ਜਿਹੀਆਂ ਗੱਲਾਂ ਨਾ ਸੋਚਿਆ ਕਰੋ।
ਨਿੱਕੀਆਂ ਨਿੱਕੀਆਂ ਗੱਲਾਂ ਨੂੰ ਹਰ ਵੇਲੇ ਤੁਸੀਂ ਪੁੱਠਾ ਹੀ ਸੋਚਦੇ ਰਹਿੰਦੇ ਜੇ। ਪਰਚੀ ਤਾਂ ਮੇਰੇ ਕੋਲ ਨਹੀਂ ਉਹਦੇ ਕੋਲ ਪਹੁੰਚਾਈ ਗਈ, ਦਿੱਤੀ ਗਈ, ਤੇ ਤੁਸੀਂ ਲੱਕੀ ਨੂੰ ਮਾੜਾ ਕਹੀ ਜਾਂਦੇ ਜੇ। ਮੈਂ ਜਾਣਾ ਵਾ ਨਾ ਅੱਜ, ਪਰਚੀ ਉਹਨੂੰ ਮੈਂ ਫੜਾ ਕੇ ਆਉਣਾ ਵਾ ਤੇ ਸੌਦਾ ਸਾਰਾ ਲੈ ਕੇ ਆਉਣਾ ਵਾ।
ਪਰ ਤੇਰੀ ਵੀ ਫਿਰ ਜ਼ਿੰਮੇਵਾਰੀ ਬਣਦੀ ਨਾ, ਮੈਂ ਤਾਂ ਤੈਨੂੰ ਕੱਲ ਦਾ ਕਿਹਾ ਆ ਘਰ ਕੋਈ ਸਮਾਨ ਨਹੀਂ। ਹੁਣ ਉਹ ਕਹਿੰਦੀ ਮੈਂ ਸਬਜ਼ੀ ਕੱਟੀ ਬਣਾਵਾਂ ਕਾਹਦੀ?
ਮੰਮੀ ਜੀ ਆ ਜਾਊਗਾ ਨਾ, ਇੱਕ ਗੱਲ ਮੈਂ ਦੱਸਾਂ ਤਾਂ ਦਿਆਂ, ਮੈਂ ਜਲਦੀ ਜਲਦੀ ਚ ਚੱਲ ਗਿਆ, ਅੱਜ ਸਮਾਨ ਆ ਜਾਣਾ, ਜਿੱਦਾਂ ਮਰਜ਼ੀ ਵਰਤੋ, ਕੋਈ ਗੱਲ ਹੀ ਨਹੀਂ ਗੀ।
ਰਿੰਪਲ, ਘਰੇ ਤੇਲ ਵੀ ਖਤਮ ਹੋਇਆ, ਘਿਓ ਵੀ ਨਹੀਂ ਹੈਗਾ, ਮੈਂ ਸਬਜ਼ੀ ਨੂੰ ਤੜਕਾ ਕਾਹਦੇ ਨਾਲ ਲਾਵਾਂ?
ਉਹ ਕੋਈ ਗੱਲ ਨਹੀਂ, ਹੁਣੇ ਆ ਜਾਣਾ ਵਾ ਸਮਾਨ, ਤੇ ਤੂੰ ਜਿੰਨੇ ਮਰਜ਼ੀ ਤੜਕੇ ਲਾ ਲਈ, ਬਸ ਥੋੜੀ ਦੇਰ ਦੀ ਗੱਲ ਹੈ। ਮੈਂ ਲੱਕੀ ਕੋਲ ਜਾਣਾ ਵਾ, ਪਰਚੀ ਦੇ ਨਾਲ ਸਾਰਾ ਸਮਾਨ ਕਢਾਉਣਾ ਤੇ ਲਿਆ ਕੇ ਫੜਾ ਦੇਣਾ ਵਾ। ਇਹ 'ਚ ਇੰਨੀ ਟੈਨਸ਼ਨ ਲੈਣ ਵਾਲੀ ਕਾਹਦੀ ਗੱਲ ਹੈ? ਜਿੰਨੀਆਂ ਤੁਸੀਂ ਟੈਨਸ਼ਨਾਂ ਲੈ ਲੈਂਦੇ ਜੇ, ਇੰਨੀ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈਗੀ ਜਿੰਨੀਆਂ ਤੁਸੀਂ ਲੈ ਲੈਂਦੇ ਜੇ ਟੈਨਸ਼ਨਾਂ।
ਤੁਸੀਂ
ਟੈਨਸ਼ਨਾਂ ਹੀ ਹੁੰਦੀਆਂ ਰਿੰਕੂ ਘਰ 'ਚ, ਜਦੋਂ ਕੋਈ ਚੀਜ਼ ਨਾ ਨਾ ਹੋਵੇ ਫਿਰ ਟੈਨਸ਼ਨ ਹੀ ਹੁੰਦੀ ਆ।
ਮੰਮੀ, ਮੈਂ ਉਹੀ ਤਾਂ ਕਹਿਣ ਦੀ ਜ਼ਿੰਮੇਵਾਰੀ ਨਹੀਂ ਨਾ ਸਮਝਦੇ ਹੈਗੇ।
ਉਹ ਮੰਮੀ ਇੱਕ
ਤੁਹਾਨੂੰ ਨਹੀਂ ਪਤਾ ਘਰ 'ਚ ਸਾਰੀਆਂ ਚੀਜ਼ਾਂ ਲਿਆ ਕੇ ਦਿਓ, ਬਾਰ-ਬਾਰ ਅਸੀਂ ਤੁਹਾਨੂੰ ਨਾ ਕਹੀਏ।
ਉਹ ਬਾ- ਇਹੋ ਤਾਂ ਕਹਿਣ ਦਿਆਂ ਵਾਂ, ਮੈਂ ਅਹ, ਪਰਚੀ ਬਣਾਈ ਹੋਈ ਆ, ਮੈਂ ਫੜਾਉਣੀ ਆ ਤੇ ਸਮਾਨ ਆ ਜਾਣਾ ਵਾ। ਤੁਸੀਂ ਤੇ ਐਵੇਂ ਇੰਨੀ ਗੱਲਾਂ ਸੁਣਾਈ ਜਾਂਦੇ ਜਾਂ ਇੰਨਾ ਸੋਚੀ ਜਾਂਦੇ ਜਾਂ ਭੇਜਿਆ ਨਹੀਂ ਹੋਣਾ, ਇਹ ਨਹੀਂ ਹੋਣਾ, ਇਹ ਗੱਲਾਂ ਨਾ ਸੋਚੋ। ਵੇਖੋ, ਮੈਂ ਪਰਚੀ ਦੇਣੀ ਆ ਤਾਂ ਉਹਨੇ ਸਮਾਨ ਭੇਜ ਦੇਣਾ ਵਾ।
ਚੱਲ ਫਿਰ ਅਸੀਂ ਵੀ ਵੇਖ ਲੈਨੇ ਆ, ਤੂੰ ਉਹਨੂੰ ਪਰਚੀ ਦੇਂਗਾ ਸਮਾਨ ਦਿੰਦਾ ਕਿ ਨਹੀਂ ਦਿੰਦਾ।
ਉਹ ਮੰਮੀ ਨੇ ਕਿਉਂ ਨਹੀਂ ਦਿੰਦਾ?
ਮੈਨੂੰ ਲੱਗਦਾ ਤਾਂ ਨਹੀਂ, ਕਿਉਂਕਿ ਉਹਨਾਂ ਦੇ ਤੇ ਤੇਵਰ ਹੀ ਬਦਲੇ ਹੋਏ ਰਿੰਕੂ।
ਉਹ ਮੰਮੀ, ਲੱਕੀ ਨਹੀਂ ਬਦਲਿਆ, ਕੋਈ ਨਹੀਂ ਬਦਲਿਆ। ਤੁਹਾਨੂੰ ਲੱਗਦਾ, ਮੇਰੇ ਨਾਲ ਕੋਈ ਨਹੀਂ ਫਰਕ ਸਮਝਦਾ।
ਤੂੰ ਨਹੀਂ ਬਦਲਿਆ, ਉਹ ਬਦਲੇ ਹੋਏ, ਤੈਨੂੰ ਨਹੀਂ ਪਤਾ ਲੱਗਦਾ ਬਸ।
ਉਹ ਮੰਮੀ, ਤੁਹਾਨੂੰ ਲੱਗਦਾ, ਤੁਸੀਂ ਉਹ ਜ਼ਰੀਏ ਨਾਲ ਸੋਚੀ ਜਾਂਦੇ ਜੇ ਨਾ ਬਦਲਣ ਵਾਲੇ ਨਾਲ। ਮੈਂ ਨਹੀਂ ਕੋਈ ਸੋਚਦਾ, ਬਿਲਕੁਲ ਸਹੀ ਉਹ ਸਹੀ ਕਰਦੇ ਆ ਜੋ ਵੀ ਕਰਦੇ ਆ, ਮੇਰੇ ਨਾਲ ਕਦੀ ਉਹਨਾਂ ਗਲਤ ਨਹੀਂ ਕੀਤਾ। ਲੱਕੀ ਵੀ ਭਰਾ ਸਮਝਦਾ, ਕੋਈ ਗੱਲ ਹੀ ਨਹੀਂ ਇਦਾਂ ਦੀ ਹੋਈ ਜਿੰਨੀ ਤੁਸੀਂ ਗੱਲ ਸੋਚੀ ਜਾਂਦੇ ਜੇ। ਨਾ ਸੋਚਿਆ ਕਰੋ ਇੰਨੀਆਂ ਗੱਲਾਂ।
ਚਲੋ ਕੋਈ ਗੱਲ ਨਹੀਂ ਰਿੰਕਪਾਲ।
ਚਲੋ ਹਾਂ, ਸਾਨੂੰ ਉਸੇ ਸੌਦੇ ਨਾਲ ਮਤਲਬ ਆ, ਤੂੰ ਦੇ ਉਹਨੂੰ ਪਰਚੀ ਫਿਰ।
ਹਾਂ ਬਸ,
ਤੁਹਾਨੂੰ ਸੌਦੇ ਨਾਲ ਮਤਲਬ ਹੈ ਨਾ, ਤੇ ਸੌਦਾ ਆ ਜਾਂਦਾ ਵਾ, ਫਿਰ ਤਾਂ ਨਹੀਂ ਨਾ ਕੋਈ ਗੱਲ।
ਹਾਂ, ਨਹੀਂ ਫੇਰ ਕਾਹਦੀ ਗੱਲ ਆ, ਤੂੰ ਲਿਆ ਕੇ ਦੇ ਸਮਾਨ, ਸਾਨੂੰ ਚਾਹੀਦਾ।
ਫੇਰ ਕਾਹਤੇ ਆਪਾਂ ਫਾਲਤੂ ਬੋਲਣਾ ਆ?
ਹਾਂ, ਸਾਨੂੰ ਕੀ ਲੋੜ ਪਈ ਫਾਲਤੂ ਬੋਲਣ ਦੀ।
ਤੁਸੀਂ ਟੈਨਸ਼ਨ ਨਾ ਲਓ, ਸੌਦਾ ਤੁਹਾਡਾ ਆ ਜਾਊਗਾ। ਜਿਹੜਾ ਸਮਾਨ ਜਿਹੜਾ ਵੀ ਮੈਂ ਲਿ- ਪਰਚੀ 'ਚ ਲਿਖਿਆ ਸਾਰਾ ਸਮਾਨ ਆ ਜਾਊਗਾ, ਤੁਹਾਨੂੰ ਹੋਰ ਕੋਈ ਟੈਨਸ਼ਨ ਨਹੀਂ ਹੈਗੀ।
ਤੇ ਜ਼ਿਆਦਾ ਲੇਟ ਨਾ ਕਰਿਓ, ਫਿਰ ਮੈਂ ਸਬਜ਼ੀ ਨੂੰ ਤੜਕਾ ਵੀ ਲਾਉਣਾ ਆ।
ਉਹ ਨਹੀਂ ਲੇਟ ਹੋਣਾ, ਬਸ ਜਾਣਾ ਗਿਆ ਤੇ ਮੈਂ ਆਇਆ ਕਿ ਮੈਂ ਦੇ ਕੇ ਆਉਣਾ ਪਰਚੀ।
ਆਹੋ ਚੱਲ ਠੀਕ ਆ, ਜਾਓ ਫਿਰ। ਅੰਜੂ ਮੇਰੀ ਗੱਲ ਸੁਣ, ਵੇਖ ਜਾ ਕੇ ਵੀ ਚਲਾ ਗਿਆ ਵਾ ਕਿ ਥੱਲੇ ਤੇ ਨਹੀਂ ਬਹਿ ਗਿਆ ਜਾ ਕੇ ਫੇਰ ਉਹਨਾਂ ਦੇ ਕੋਲ।
ਹਾਂਜੀ,
ਜਾ
ਵੇਖਦੀ ਮੰਮੀ, ਜੇ ਥੱਲੇ ਬਹਿ ਗਏ ਹੋ ਗਏ ਫੇਰ ਲੇਟ ਹੋ ਜਾਣੀ ਸਬਜ਼ੀ।
ਤੂੰ ਵੇਖ ਕੇ ਦੱਸ ਮੈਨੂੰ।
ਦੇਖਦੀ। ਲੈ ਇਹ ਤਾਂ ਚਲੇ ਗਏ ਨੇ। ਆਹ ਕਿਹਦੀ ਗੱਡੀ ਹੈ? ਸਾਡੇ ਘਰ ਅੱਗੇ ਆ ਕੇ ਲੱਗ ਗਈ।
ਇਹ ਕਿਤੇ ਬੈੱਡ ਆ ਗਈ, ਬੈੱਡ ਵੀ ਨਵੇਂ, ਹਾਏ ਡਿਜ਼ਾਈਨ ਵੀ ਕਿੰਨਾ ਸੋਹਣਾ ਈ। ਦੱਸਦੀ ਮੰਮੀ ਨੂੰ ਹੁਣੇ ਜਾ ਕੇ।
ਚਲਾ ਗਿਆ ਅੰਜੂ ਰਿੰਕੂ?
ਹਾਂਜੀ ਮੰਮੀ, ਇਹ ਤਾਂ ਚਲੇ ਗਏ ਆ।
ਹੂੰ।
ਮੰਮੀ ਥੱਲੇ ਨਾ ਆਪਣੇ ਗੇਟ ਅੱਗੇ ਅ, ਗੱਡੀ ਆਈ ਇੱਕ, ਤੇ ਬੈੱਡ ਨਵੇਂ ਆਏ ਕਿਸੇ ਦੇ, ਤੇ ਗੱਡੀ ਖੜੀ ਵੀ ਆਪਣੇ ਘਰ ਦੇ ਅੱਗੇ ਹੀ ਆ, ਤੇ ਬੈਲ ਦੇਣ ਦਿਆ ਈ।
ਗੱਡੀ ਨਵੇਂ ਬੈੱਡ ਵੇਖਣਾ ਹੀ, ਭੁਲੇਖਾ ਤਾਂ ਨਹੀਂ ਲੱਗਾ ਤੈਨੂੰ?
ਹਾਂਜੀ। ਨਹੀਂ ਨਹੀਂ ਮੰਮੀ, ਮੈਂ ਧਿਆਨ ਨਾਲ ਦੇਖਿਆ, ਡਿਜ਼ਾਈਨ ਵੀ ਦੇਖਿਆ, ਡਿਜ਼ਾਈਨ ਵੀ ਬੜਾ ਸੋਹਣਾ ਉਹਦਾ ਤੇ ਤੇ ਉਹ ਦਰਵਾਜ਼ਾ ਖੜਕਾਉਣ ਦਿਆ ਸੀ ਥੱਲੇ।
ਖੋਲਿਆ ਕਿਸੇ ਨੇ?
ਨਹੀਂ, ਉਨੀ ਦੇਰ ਨੂੰ ਤੇ ਮੈਂ ਆ ਗਈ, ਮੈਂ ਦੇਖਿਆ ਨਹੀਂ, ਉਹ ਤਾਂ ਦਰਵਾਜ਼ਾ ਖੜਕਾਉਣ ਹੀ ਦਿਆ ਸੀ।
ਕੀ ਪਤਾ, ਮੇਰੇ ਨਾਲ ਤੇ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਕਿ ਨਵੇਂ ਬੈੱਡ ਬਣਵਾਏ ਆ, ਆਣੇ ਆ ਜਾਂ ਨਾ। ਉਂਝ
ਦੇ ਲੋ ਥੱਲੇ ਉਹਨਾਂ ਦੀਆਂ ਚੀਜ਼ਾਂ ਬਣੀ ਜਾਂਦੀਆਂ ਆ ਤੇ ਆਪਣੀਆਂ।
ਉਂਝ ਤੇ ਉਹਨਾਂ ਕੋਲ ਪੈਸੇ ਨਹੀਂ ਹੈਗੇ, ਉਂਝ ਤੇ ਉਹ ਕਹਿੰਦਾ ਲੱਕੀ ਕਹਿੰਦਾ ਸਾਡੇ ਕੋਲ ਪੈਸੇ ਨਹੀਂ ਹੈਗੇ, ਤੇ ਫਿਰ ਬੈੱਡ ਕਿੱਥੋਂ ਨਵੇਂ ਬਣ ਗਏ?
ਹੂੰ ਪਤਾ ਨਹੀਂ ਮੰਮੀ, ਮੈਂ ਦੇਖ ਕੇ ਆਈ ਆ, ਗੱਡੀ ਆਪਣੇ ਘਰ ਦੇ ਅੱਗੇ ਹੀ ਖੜੀ ਆ। ਚਲ ਜੇ ਮੈਨੂੰ ਭੁਲੇਖਾ ਲੱਗਦਾ ਹੋਊਗਾ, ਪਰ ਉਹ ਆਪਣਾ ਦਰਵਾਜ਼ਾ ਵੀ ਖੜਕਾਉਂਦੇ
ਵੇਖ ਲਾ ਫਿਰ ਇਹਨਾਂ ਨੇ ਜੇ ਨਵੇਂ ਬੈੱਡ ਬਣਵਾਏ ਵੀ ਆ ਤੇ ਸਾਡੇ ਨਾਲ ਤੇ ਕੋਈ ਗੱਲ ਨਹੀਂ ਕੀਤੀ। ਤੇ ਕੀ ਹੁਣ ਬਣਦਾ ਕੀ ਪਿਆ ਇਸ ਘਰ ਦੇ ਵਿੱਚ, ਸਾਨੂੰ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਤਾਂ ਤੇ ਆਪਾਂ ਨੂੰ
ਪਰ ਅਸੀਂ ਇੱਥੇ ਦੇ ਇੱਥੇ ਹੀ ਰਹਿ ਜਾਣਾ, ਇੱਦਾਂ ਦੇ ਇੱਦਾਂ ਹੀ ਰਹਿ ਜਾਣਾ, ਉਹਨਾਂ ਦਾ ਸਭ ਕੁਝ ਬਣ ਜਾਣਾ।
ਕਦੇ ਉਹਨਾਂ ਵਾਸਤੇ ਮੁੰਦਰੀ ਲੈਂਦੇ ਸੀ ਮਾਲੀ, ਉਹ ਵੀ ਆਪਾਂ ਨੂੰ ਪਤਾ ਨਹੀਂ ਲੱਗਣ ਦਿੱਤਾ, ਤਾਂ ਹੁਣ ਬੈੱਡ ਨਵੇਂ ਆ ਗਏ, ਉਹ ਵੀ ਆਪਾਂ ਨੂੰ ਦੱਸਿਆ ਨਹੀਂ, ਕੋਈ ਗੱਲ ਨਹੀਂ, ਕੰਨੋਂ ਕੰਨ ਖਬਰ ਵੀ ਨਹੀਂ ਹੋਣ ਦਿੰਦੇ।
ਆਹ
ਤੇ
ਕੀ ਪਤਾ ਹੁਣ ਰਿੰਕੂ ਨੂੰ ਹੋ ਸਕਦਾ ਪਤਾ ਹੋਵੇ, ਪਰ ਉਹਨੇ ਵੀ ਨਹੀਂ ਸਾਡੇ ਨਾਲ ਕੋਈ ਗੱਲ ਕੀਤੀ।
ਪਤਾ ਹੁੰਦਾ ਤੇ ਪਤਾ ਹੁੰਦਾ ਤੇ ਹੁਣੇ ਹੀ ਮੈਂ ਕਿਹਾ ਗਏ ਆ, ਗੱਲ ਕਰਦੇ ਹੀ ਨਹੀਂ।
ਸਾਡੇ ਨਾਲ ਨਹੀਂ ਉਹ ਕੋਈ ਗੱਲ ਕਰਦਾ, ਨਾ ਤੇਰੇ ਨਾਲ ਨਾ ਮੇਰੇ ਨਾਲ। ਬਸ ਅਸੀਂ ਤੇ ਜਿਵੇਂ ਨਾ ਇਹਨਾਂ ਦੇ ਦੁਸ਼ਮਣ ਆ, ਤੇ ਇਹ ਆਪਣੇ ਮੁੰਡੇ ਦੇ ਵੀ ਦੁਸ਼ਮਣ ਹੀ ਆ, ਉਹ ਵੀ ਨਹੀਂ ਸਾਡੇ ਨਾਲ ਗੱਲ ਕਰਦਾ ਕੋਈ ਵੀ।
ਥੱਲੇ ਚੱਲੀਏ ਮੰਮੀ?
ਥੱਲੇ ਸਾਨੂੰ ਉਹਨਾਂ ਨੇ ਕਿਹਾ ਆਓ,
ਨਹੀਂ, ਮੈਂ ਕਿਹਾ ਥੱਲੇ ਚੱਲੀਏ, ਕੀ ਪਤਾ ਲੱਗ ਹੀ ਜਾਊਗਾ ਕਿਹਦੇ ਆਏ ਤੇ ਕਿੰਨੇ ਮੰਗਵਾਏ ਆ।
ਕੀ ਕਰਨ ਜਾਣਾ? ਮੈਂ ਨਹੀਂ ਜਾਣਾ ਥੱਲੇ, ਨਾ ਮੈਂ ਇਹਨਾਂ ਨੂੰ ਵਧਾਈ ਦੇਣੀ। ਜਦ ਸਾਡੇ ਤੋਂ ਚੋਰੀਆਂ ਕਮਾਉਂਦੇ ਤੇ ਕਾਹਦੇ ਲਈ ਜਾਣਾ? ਮੈਂ ਨਹੀਂ ਜਾਣਾ।
ਹਾਏ ਮੰਮੀ ਜੀ, ਕਿਤੇ ਰਿੰਕਪਾਲ ਨੇ ਤੇ ਨਹੀਂ ਇਹਨਾਂ ਨੂੰ ਲੈ ਤੇ, ਉਹਨਾਂ ਨੇ ਤੇ ਨਹੀਂ ਖਰਚਾ ਕਰਤਾ?
ਕੀ ਪਤਾ ਉਹਦੇ ਤਾਂ ਉਹਦਾ ਵੀ ਨਹੀਂ ਪਤਾ, ਹੋ ਸਕਦਾ ਲੈ ਤੇ ਉਹਨੇ ਹੀ ਲੈ ਕੇ ਦਿੱਤੇ ਹੋਣ।
ਚੱਲੀਏ ਥੱਲੇ ਦੇਖੀਏ ਇੱਕ ਵਾਰੀ।
ਤੇ ਰਿੰਕੂ ਰਿੰਕੂ ਨੂੰ ਪੁੱਛਣਾ ਤਾਂ ਸਹੀ।
ਪੁੱਛਣਾ ਕੀ ਸੀ ਮੰਮੀ, ਇਹ ਤੇ ਚਲੇ ਗਏ ਆ। ਮੈਂ ਤੇ ਜਦੋਂ ਲੰਘ ਗਏ ਨਾ ਤੇ ਉਹ ਗੱਡੀ ਤਾਂ ਬਾਅਦ ਵਿੱਚ ਆਈ ਆ, ਤੇ ਮੈਂ ਉਸੇ ਟਾਈਮ ਭੱਜੀ ਭੱਜੀ ਤੁਹਾਡੇ ਕੋਲ ਆ ਗਈ ਆ।
ਹੂੰ ਵਧਾਈ ਨਹੀਂ ਮੈਂ ਦੇਣੀ।
ਮੈਂ ਕਿਹਾ ਕਹਿੰਦੇ ਹੋਣੇ ਮਨਮੀਤ ਦਾ ਰਿਸ਼ਤਾ ਕੀ ਪਤਾ ਉਧਰ ਪੱਕਾ ਹੋਈ ਜਾਵੇ ਤੇ ਚੱਲ ਉਹ ਪੁਰਾਣੇ ਬੈੱਡ ਸੀ ਨਾ ਕੱਢ ਦਿੰਦੇ ਆ, ਨਵੇਂ ਰਿਸ਼ਤੇਦਾਰਾਂ ਨੂੰ ਆਉਣਾ ਤੇ ਨਵੇਂ ਲਾਉਂਦੇ ਆ।
ਹੂੰ ਆਹੋ ਕਿ ਹੁਣ ਜਿਹਨਾਂ ਕੋਲ ਦੇਣ ਜੋਗਾ ਉਹਨੂੰ ਕੁਛ ਪੈਸਾ ਹੈਗਾ ਨਹੀਂ ਤੇ ਬੈਡਾਂ ਦੀ ਪਈ ਇਹਨਾਂ ਨੂੰ।
ਔਰ ਵਾਸਤੇ ਮੰਮੀ ਬੜਾ ਕੁਛ ਕਰ ਲੈਂਦੇ ਉਹ, ਤੇ ਪੈਸੇ ਕਿੱਥੇ ਗਏ ਹੋਣੇ, ਕਿੱਥੋਂ ਆਏ ਹੋਣੇ? ਰਿੰਕਪਾਲ ਦੇ ਪੱਲੇ ਗਏ ਹੋਣੇ। ਤੇ
ਕੀ ਕਰਨਾ ਹੁਣ, ਜਾਣਾ ਥੱਲੇ?
ਤੁਸੀਂ ਦੱਸੋ ਕਿੱਦਾਂ ਕਰੀਏ?
ਮੈਨੂੰ ਤੇ ਸਮਝ ਨਹੀਂ ਆਉਂਦੀ, ਤੂੰ ਦੱਸ।
ਚੱਲੀਏ, ਕੋਈ ਨਹੀਂ, ਆਪਾਂ ਨੂੰ ਕਿਹੜਾ ਬਾਹਰ ਕੱਢਣ ਲੱਗੀਆਂ ਵਾ।
ਸੋਨੂੰ, ਮੇਰੀ ਗੱਲ ਸੁਣ, ਆ ਧਿਆਨ ਰੱਖੀ ਦੁਕਾਨ ਦਾ। ਆਹ ਘੰਟੇ ਡੇਢ ਘੰਟੇ ਤੱਕ ਆਏ ਨਾ, ਮੈਂ ਬਾਜ਼ਾਰ ਚੱਲਿਆ ਸਮਾਨ ਲੈਣ। ਅੱਛਾ ਲੈ।
ਹਾਂ ਲੱਕੀ, ਚੱਲਿਆ ਕਿਤੇ?
ਆਹੋ ਯਾਰ, ਮੈਂ ਬਾਜ਼ਾਰ ਚੱਲਿਆ ਹਾਂ।
ਲੱਕੀ, ਮੈਂ ਤਾਂ ਤੇਰੇ ਵੱਲ ਹੀ ਆਇਆ ਹਾਂ, ਤੇ ਆਹ ਫੜ ਸੌਦੇ ਦੀ ਪਰਚੀ, ਸੌਦਾ ਪਾ ਦੇ ਮੈਨੂੰ, ਇਹ ਘਰ ਸੌਦਾ ਚਾਹੀਦਾ ਈ, ਤੇ ਆ ਫੜ।
ਉਹ ਯਾਰ, ਮੈਂ ਤੇ ਬਾਜ਼ਾਰ ਚੱਲਿਆ ਵਾਂ।
ਚੱਲ ਬਾਜ਼ਾਰ ਆਣ ਕੇ ਕੱਢ ਦੀ, ਜਾਂ ਕੱਢ ਕੇ ਚੱਲ ਜਾ, ਦਸ ਮਿੰਟ ਲੱਗਣੇ ਸਾਰੇ।
ਉਹ ਯਾਰ, ਗੱਲ ਦਸ ਮਿੰਟ ਦੇਣੀ ਆ। ਉਹ ਜਿਹਨੂੰ ਜਿਹਨੂੰ ਮੈਂ ਸੌਦੇ ਦਾ ਕਿਹਾ ਵਾ ਨਾ, ਉਹਨੇ ਕਿਤੇ ਜਾਣਾ ਵਾ ਤੇ ਮੇਰੀ ਵੇਟ ਕਰਨ ਦਿਆ ਵਾ।
ਕਿੰਨੀ ਦੇਰ ਤੱਕ ਆਏਗਾ?
ਮੈਨੂੰ ਲੱਗ ਜਾਣਾ ਡੇਢ ਦੋ ਘੰਟੇ ਲੱਗ ਜਾਣੇ ਆ।
ਡੇਢ ਦੋ, ਚੱਲ ਜਾ ਯਾਰ, ਦਸ ਕੁ ਮਿੰਟ ਵੈਸੇ ਲੱਕੀ ਲੱਗਣੇ ਆ, ਸੌਦਾ ਕੱਢ ਕੇ ਗਾਂ ਚੱਲ ਜਾ ਯਾਰ, ਮੈਂ ਵੀ ਘਰੇ ਦੇਣਾ ਵਾ ਸੌਦਾ, ਸਾਰਾ ਮੁੱਕਾ ਹੀ ਯਾਰ।
ਉਹ ਯਾਰ, ਥੱਲੇ ਉਹ ਵਰਤ ਲਓ ਯਾਰ ਸੌਦਾ, ਥੱਲੇ ਤੁਹਾਨੂੰ ਕੋਈ ਨਾ ਕੀਤੀ ਆ?
ਲੱਕੀ, ਤੈਨੂੰ ਤਾਂ ਪਤਾ ਹੀ ਆ, ਨਿੱਕੀ ਨਿੱਕੀ ਗੱਲ ਤੋਂ ਤਾਂ ਮਾਹੌਲ ਖਰਾਬ ਹੋ ਜਾਂਦਾ ਵਾ, ਤਾਂ ਹੀ ਤਾਂ ਕਰਕੇ ਮੈਂ ਕਿਹਾ ਮੈਂ ਸੌਦਾ ਆਪ ਲੈ ਕੇ ਦੇ ਕੇ ਛੱਡ ਜਾਂਦਾ ਵਾ।
ਲਿਆ ਦਿਖਾ ਕਿੰਨਾ ਕੁ ਸੌਦਾ ਹੈਗਾ।
ਆਹ ਲੈ ਲੱਕੀ, ਫੜ ਤੂੰ।
ਸਰ੍ਹੋਂ ਦੇ ਤੇਲ ਦੀ ਬੋਤਲ, ਦੋ ਕਿੱਲੋ ਦੇਸੀ ਘਿਓ ਤੇ ਡਾਲਡੇ ਘਿਓ ਦੇ ਤਿੰਨ ਪੈਕਟ, ਖੰਡ ਪੰਜ ਕਿੱਲੋ, ਚਾਹ ਪੱਤੀ ਡੇਢ ਕਿੱਲੋ, ਕਾਜੂ ਬਦਾਮ। ਗਿ- ਯਾਰ ਮੇਰੀ ਗੱਲ ਸੁਣ, ਇਹ ਖੰਡ ਤੇ ਮੇਰੀ ਦੁਕਾਨ ਤੇ ਵੈਸੇ ਨਹੀਂ ਹੈਗੀ ਤੇ ਦੇਸੀ ਘਿਓ ਵੀ ਆਉਣ ਵਾਲਾ ਵਾ, ਤੇ ਤੇਲ ਚੋਂ ਵੈਸੇ ਨਾ ਹਲਕੀ ਹਲਕੀ ਸਮੈਲ ਆਉਂਦੀ ਆ। ਮੈਂ ਸਗੋਂ ਤੇਲ ਵਾਪਸ ਵੀ ਕਰਨਾ ਵਾ।
ਚੱਲ ਲੱਕੀ, ਇੰਜ ਕਰਨਾ, ਜਿਹੜੀ ਜੇ ਜਿਹੜਾ ਸੌਦਾ ਹੈਗਾ ਉਹ ਤਾਂ ਕੱਢ ਦੇ ਨਾ, ਬਾਕੀ ਤੂੰ ਮੈਨੂੰ ਸ਼ਾਮੀ ਦੇ ਦੀ।
ਉਹ ਯਾਰ, ਸੌਦਾ ਥੋੜ੍ਹਾ ਨਹੀਂ ਨਾ ਹੈਗਾ, ਇਹ ਤਾਂ ਘੱਟ ਤੋਂ ਘੱਟ ਮੈਨੂੰ ਅੱਧਾ ਘੰਟਾ ਲੱਗਣਾ ਸੌਦੇ ਕੱਢਦੇ, ਜਿੱਡੀ ਤੂੰ ਪਰਚੀ ਚੁੱਕ ਲਿਆਇਆ ਵਾ। ਮੈਂ ਰਾਸ਼ਨ ਥੋੜ੍ਹਾ ਜ਼ਿਆਦਾ ਨਹੀਂ ਲਿਖ ਦਿੱਤਾ?
ਪਰ ਜਾਂਦਾ ਲੱਕੀ ਇੱਕ ਥਾਂ ਜਾਂਦਾ ਸੀ ਨਾ, ਹੁਣ ਥੋੜਾ ਜਿਹਾ ਫਰਕ ਪੈ ਗਿਆ, ਤੂੰ ਉੱਥੇ ਹੀ ਚੱਲ ਜਾਣਾ ਵਾ। ਚੱਲ ਗੱਲਾਂ ਤੂੰ ਛੱਡ ਤੇ ਮੈਂ ਵੀ ਕੱਢ ਸੌਦਾ ਕੱਢ ਦੇ, ਜਿਹੜਾ ਹੈਗਾ ਫਿਰ ਉਹ ਕੱਢ ਦੇ।
ਯਾਰ ਤੂੰ ਬਾਰ-ਬਾਰ ਉਹੀ ਗੱਲਾਂ ਕਰੀ ਜਾਂਦਾ ਵਾ, ਸੌਦਾ ਕੱਢ ਦੇ, ਸੌਦਾ ਕੱਢ ਦੇ।
ਲੱ- ਲੱਕੀ ਯਾਰ, ਘਰ ਸਮਾਨ ਮੁੱਕਾ ਵਾ ਸਾਰਾ। ਮੰਮੀ ਤਾਂ ਅੱਗੇ ਵੀ ਕਹਿੰਦੇ ਮੈਨੂੰ ਪਰਚੀ ਗਾੜੀ ਨੂੰ ਤਾਂ ਕੱਲ ਦੀ ਫੜੀ ਹੋਈ ਆ, ਮੈਨੂੰ ਯਾਦ ਭੁੱਲ ਗਿਆ, ਮੈਂ ਡਿਊਟੀ ਤੇ ਚੱਲ ਗਿਆ, ਮੇਰੇ ਦਿਮਾਗ 'ਚ ਨਹੀਂ ਰਿਹਾ।
ਯਾਰ ਰਿੰਕੂ, ਮੇਰੀ ਗੱਲ ਸੁਣ, ਵੇਖ ਮੈਂ ਸ਼ਟਰ ਵੀ ਥੱਲੇ ਬੰਦ ਕੀਤਾ, ਸਾਰਾ ਸਮਾਨ ਇੱਧਰ ਪਿਆ ਵਾ। ਤੈਨੂੰ ਪਤਾ ਮੁੰਡੇ ਨੂੰ ਪਤਾ ਨਹੀਂ ਲੱਗਦਾ ਕੁਝ ਗੱਲਾਂ ਦਾ, ਨਵਾਂ ਨਵਾਂ ਤੇ ਮੁੰਡਾ ਰੱਖਿਆ ਵਾ, ਨਹੀਂ ਤਾਂ ਮੈਂ ਮੁੰਡੇ ਨੂੰ ਕਹਿ ਦੇਣਾ ਸੀ ਸਾਰਾ ਸਮਾਨ ਕੱਢ ਜਾ। ਤੇ ਨਾਲੇ ਦੂਸਰੀ ਇਹ ਗੱਲ, ਸਮਾਨ ਇਹਨਾਂ ਬਹੁਤ ਜ਼ਿਆਦਾ ਵਾ, ਇਹ ਸਾਡੇ ਦੋ ਪਰਿਵਾਰਾਂ ਦਾ ਸਮਾਨ ਆ ਤੇ ਮੈਂ ਤੈਨੂੰ ਇੱਕ ਪਰਿਵਾਰ ਦਾ ਹੀ ਦੇਵਾਂਗਾ, ਜਿੱਥੇ ਦੋ ਦੋ ਕਿੱਲੋ ਚੀਜ਼ਾਂ ਨਾ ਕਿੱਲੋ ਕਿੱਲੋ ਬੜੀਆਂ ਤੁਹਾਨੂੰ।
ਚੱਲ ਲੱਕੀ, ਤੇਰੀ ਮਰਜ਼ੀ ਆ, ਤੇ ਨਾਲੇ ਨਾ ਪਹੁੰਚਾ ਜ਼ਰੂਰ ਦਈ, ਨਹੀਂ ਤਾਂ ਅੱਜ ਮੇਰੇ ਘਰੇ ਕਲੇਸ਼ ਪੈਣਾ ਈ। ਜੇ ਤੈਨੂੰ ਸਹੀ ਲੱਗਦਾ, ਜਿੱਦਾਂ ਤੈਨੂੰ ਸਹੀ ਲੱਗਦਾ ਤੂੰ ਉਦਾਂ ਹੀ ਪਾ ਕੇ ਭੇਜ ਦੀ। ਜਿੱਦਾਂ ਤੈਨੂੰ ਥੋੜਾ ਲੱਗਦਾ, ਜ਼ਿਆਦਾ ਲੱਗਦਾ ਨਾ, ਤੂੰ ਥੋੜਾ ਹੀ ਭੇਜ ਦੀ, ਲੇਕਿਨ ਪਰ ਭੇਜ ਜ਼ਰੂਰ ਦਈ, ਨਹੀਂ ਤੇ ਮੇਰੇ ਘਰੇ ਕਲੇਸ਼ ਹੋਣਾ ਈ।
ਉਹ ਯਾਰ ਕਲੇਸ਼ ਕਾਹਦੇ ਨਾਲ ਹੋਏ ਨਾ ਦੱਸ।
ਉਹ ਲੱਕੀ, ਤੂੰ ਨਹੀਂ ਸਮਝਦਾ, ਘਰੇ ਤਾਂ ਰਾਸ਼ਨ ਨਹੀਂ ਹੈਗਾ ਤੇ ਮੈਂ ਉੱਪਰੋਂ ਚੇਤਾ ਭੁੱਲ ਗਿਆ, ਮੈਨੂੰ ਯਾਦ ਨਹੀਂ ਰਿਹਾ ਪਰਚੀ ਦੇਣ ਦਾ। ਤੇ ਅੱਜ ਤੂੰ ਵੀ ਕਹਿੰਦਾ ਮੈਂ ਸਮਾਨ ਮੁੱਕਾ ਵਾ, ਹੁਣ ਤੂੰ ਲੇਟ ਕਰੀ ਜਾਂਦਾ ਤਾਂ ਫਿਰ ਮੇਰੇ ਘਰੇ ਤੇ ਕਲੇਸ਼ ਪੈਣਾ ਹੀ ਪੈਣਾ ਨਾ। ਦੇਖ ਉੱਤੇ ਸੌਦਾ ਸਾਰਾ ਮੁੱਕਾ ਹੀ, ਫਿਰ ਅੰਜੂ ਥੱਲੇ ਲੈਣ ਆਊਗੀ, ਫਿਰ ਸੀਮਾ ਭਾਬੀ ਉਹਦੇ ਨਾਲ ਲੜੂਗੀ, ਫਿਰ ਘਰੇ ਬੋਲ ਬੁਲਾਵਾ ਹੋਊਗਾ ਤੇ ਫਿਰ ਅਸੀਂ ਤੂੰ ਤੂੰ ਮੈਂ ਮੈਂ ਹੋਊਗੀ। ਤੂੰ ਆਪ ਸਿਆਣਾ ਨਾ, ਤਾਂ ਕਰਕੇ ਮੈਂ ਕਹਿੰਦਾ ਮੈਨੂੰ ਤੂੰ ਸੌਦਾ ਜਿੰਨਾ ਵੀ ਹੈਗਾ ਤੂੰ ਉਸ ਹਿਸਾਬ ਨਾਲ ਤੂੰ ਭੇਜ ਦੇ ਕਿ ਮੇਰੇ ਘਰੇ ਹੁਣ ਕਲੇਸ਼ ਨਾ ਪਵੇ।
ਹੁਣ ਮੇਰੀ ਗੱਲ ਸੁਣ, ਤੂੰ ਨਾ ਜਨਾਨੀਆਂ ਦੀ ਗੱਲ 'ਚ ਨਾ ਆਇਆ ਕਰ ਬਹੁਤਾ। ਵੇਖ ਤੈਨੂੰ ਪਤਾ ਜੋ ਜਨਾਨੀਆਂ ਲੜਦੀਆਂ ਨਾ ਤੇ ਤੂੰ ਉਹਨਾਂ ਦਾ ਪੱਖ ਲੈਣਾ ਵਾ, ਠੀਕ ਹੈ ਨਾ? ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਤੂੰ ਮੈਨੂੰ ਮਜਬੂਰ ਕਰ ਦਿੰਦਾ ਬੋਲਣ ਤੋਂ। ਵੇਖ ਇੱਕ ਸੌਦਾ ਤੈਨੂੰ ਮੈਂ ਕਿਹਾ ਠਹਿਰ ਕੇ ਲੈ ਜਾ, ਤੂੰ ਮੈਨੂੰ ਕਿੰਨੀਆਂ ਗੱਲਾਂ ਸੁਣਾਤੀਆਂ, ਇੱਥੋਂ ਤੱਕ ਕਿ ਲੜਾਈ ਤੱਕ ਸੁਣਾਤੀਆਂ।
ਲੱਕੀ, ਪੱਖ ਕਿਉਂ ਨਹੀਂ ਲੈਣਾ ਯਾਰ? ਮੇਰਾ ਪਰਿਵਾਰ ਆ, ਮੇਰਾ ਵੀ ਪਰਿਵਾਰ ਆ, ਮੇਰੀ ਫੈਮਿਲੀ ਆ, ਮੈਂ ਪੱਖ ਕਿਉਂ ਨਹੀਂ ਲੈਣਾ? ਜੇ ਕੋਈ ਗਲਤ ਆ ਜਿੱਥੇ ਉਹ ਮੈਂ ਕਹਿੰਦਾ ਨਹੀਂ, ਤੂੰ ਆਪਣੇ ਪਰਿਵਾਰ ਦਾ ਪੱਖ ਨਹੀਂ ਲੈਂਦਾ, ਤੂੰ ਸੀਮਾ ਭਾਬੀ ਦੀ ਗੱਲ ਨਹੀਂ ਕਰਦਾ, ਤੇ ਜੇ ਮੈਂ ਵੀ ਗੱਲ ਕਿਤੇ ਅੰਜੂ ਵਾਲ ਦੀ ਕਰ ਲਈ ਆ, ਜੇ ਜੋਦਾਂ ਵੀ ਮੈਂ ਕਰ ਲਿਆ, ਪਰ ਉਹ ਹੁਣ ਇਹ ਤਾਂ ਨਾ ਨਾ ਕਹਿ ਕੇ ਉਹ ਪਰਿਵਾਰਾਂ 'ਚ ਮੈਂ ਦਰਾਰ ਵਧਾਉਣ ਦਿਆਂ ਜਾਂ ਮੈਂ ਪੱਖ ਲੈਂਦਾ। ਪੱਖ ਤਾਂ ਹਰ ਬੰਦੇ ਨੇ, ਹਰ ਇਨਸਾਨ ਨੇ ਆਪਣੇ ਪਰਿਵਾਰ ਦਾ ਲੈਣਾ ਹੀ ਲੈਣਾ ਵਾ। ਬਾਕੀ ਲੱਕੀ, ਤੂੰ ਇੰਨੀਆਂ ਗੱਲਾਂ ਨਾ ਸੋਚਿਆ ਕਰ, ਮੇਰਾ ਵੀ ਸੌਦਾ ਪਾ ਕੇ ਨਾ ਤੇ ਤੂੰ ਭੇਜ ਦੀ।
ਰਿੰਕੂ ਗੱਲ ਸੁਣੀ ਯਾਰ, ਉਹ ਯਾਰ ਤੇਰੇ ਕੋਲ ਮੈਂ ਪੈਸੇ ਲੈਣੇ ਸੀ।
ਹਾਂ ਸੌਦੇ ਦੇ ਉਹ ਲੱਕੀ, ਅੱਗੇ ਸੌਦੇ ਦੇ ਕਿੰਨੇ ਕੁ ਪੈਸੇ ਤੂੰ ਲੈਣਾ? ਹੁਣ ਤੂੰ ਸੌਦੇ ਦੇ ਯਾਰ ਪੈਸੇ ਲੈਣੇ ਆ।
ਓਏ ਭਰਾਵਾ ਮੈਂ ਸੌਦੇ ਦੇ ਪੈਸੇ ਨਹੀਂ ਮੰਗਣ ਡਿਆ, ਉਹ ਜਿਹੜੇ ਤੈਨੂੰ ਫੜਾਏ ਸੀ ਪੈਸੇ ਉਹ ਮੰਗਣ ਡਿਆ ਵਾ।
ਅੱਛਾ ਅੱਛਾ ਲੱਕੀ, ਮੈਂ ਤੈਨੂੰ ਕਿਹਾ ਨਾ, ਉਹ ਨਾ ਪੈਸੇ ਨਾ ਅਸਲ 'ਚ ਨਾ ਮੇਰੇ ਕੋਲ ਕਿਤੇ ਵਰਤੇ ਗਏ, ਤੇਰੇ ਕੋਲ ਮੈਂ ਝੂਠ ਨਹੀਂ ਬੋਲਣਾ, ਉਹ ਪੈਸੇ ਕਿਤੇ ਮੇਰੇ ਕੋਲ ਵਰਤੇ ਗਏ ਆ ਤੇ ਥੋੜੇ ਦਿਨ ਖਲੋ ਜਾ, ਉਹ ਮੈਂ ਤੈਨੂੰ ਪੈਸੇ ਵਾਪਸ ਕਰ ਦੂੰਗਾ।
ਵੇਖ ਕਿੰਨਾ ਟਾਈਮ ਹੋ ਗਿਆ ਯਾਰ।
ਮੈਨੂੰ ਬੜੀ ਫਿਕਰ ਹੈ ਲੱਕੀ, ਤੂੰ ਫਿਕਰ ਨਾ ਕਰ, ਮੈਨੂੰ ਤੇਰੇ ਤੋਂ ਜ਼ਿਆਦਾ ਫਿਕਰ ਹੈ, ਤੇਰੇ ਪੈਸੇ ਮੈਂ ਦੇਣੇ ਆ ਨਾ, ਤੂੰ ਟੈਨਸ਼ਨ ਨਾ ਲੈ।
ਯਾਰ ਤੂੰ ਵੇਖ ਯਾਰ ਤੂੰ ਭਰਾ ਹੋ ਕੇ ਦੱਸ ਮੈਨੂੰ ਲਾਰੇ ਤੇ ਲਾਰਾ ਲਾਈ ਜਾਣ ਡਿਆ ਵਾ।
ਉਹ ਲੱਕੀ
ਮੈਨੂੰ ਨਹੀਂ ਲੋੜ ਹੈਗੀ ਤੇ ਮੇਰਾ ਨਹੀਂ ਪਰਿਵਾਰ ਹੈਗਾ? ਤੈਨੂੰ ਤੇ ਲੱਗਦਾ ਵੀ ਮੈਨੂੰ ਤੇ ਚਾਹੀਦੇ ਨਹੀਂ ਹੋਣੇ। ਤੈਨੂੰ ਪਤਾ ਵਾ ਆ ਮੈਂ ਸੌਦਾ ਲੈਣ ਜਾਂਦਾ ਨਾ ਤੇ ਮੇਰੇ ਕੋਲ ਪੈਸੇ ਪਤਾ ਕਿੰਨੇ ਘੱਟ। ਤੈਨੂੰ ਮੈਂ ਮਿੰਨ- ਬੇਨਤੀ ਕਰਨ ਡਿਆ, ਮਿੰਨਤਾਂ ਕਰਨ ਡਿਆ ਵੀ ਚੱਲ ਯਾਰ ਮੈਨੂੰ ਥੋੜ੍ਹਾ ਬਹੁਤਾ ਉਧਾਰ ਦੇ ਦੇ, ਕੋਈ ਨਹੀਂ ਅਗਲੀ ਵਾਰ ਘਟਾ ਦੂੰਗਾ। ਤੂੰ ਪਤਾ ਨਹੀਂ ਕਦੋਂ ਦੇਣੇ ਆ ਮੈਨੂੰ, ਹਰ ਵੇਲੇ ਆ ਬਸ ਥੋੜ੍ਹਾ ਚਿਰ ਥੋੜ੍ਹਾ ਚਿਰ ਰੁਕ ਜਾ।
ਲੱਕੀ ਬਸ ਥੋੜੇ ਦਿਨ ਦੀ ਗੱਲ ਆ, ਉਹ ਸਾਰੇ ਪੈਸੇ ਮੈਂ ਤੈਨੂੰ ਵਾਪਸ ਕਰ ਦੇਣੇ, ਪਰ ਥੋੜੇ ਟਾਈਮ ਮੈਨੂੰ ਦਿਓ। ਚੱਲ ਠੀਕ ਹੈ ਲੱਕੀ, ਫਿਰ ਸੌਦਾ ਭੇਜ ਦੀ, ਮੈਂ ਚੱਲਿਆ, ਮੈਂ ਲੇਟ ਹੋਣ ਡਿਆ ਈ।
ਬਸ ਸੌਦੇ ਵੱਲੋਂ ਤੇ ਐਂ ਕਹਿੰਦੇ ਜਿਵੇਂ ਪੈਸੇ ਉਸੇ ਵੇਲੇ ਫੜਾ ਗਿਆ ਮੈਨੂੰ। ਹੈਂ ਕਿੱਡਾ ਰ- ਆਪਣੀ ਰੰਨ ਦਾ ਚਮਚਾ ਬਣਿਆ ਵਾ। ਦੇ ਆਵਾਂ ਪਰਚੀ, ਸਿਆਪਾ ਪਾਊਗਾ। ਸੋਨੂੰ ਆ ਸੌਦਾ ਪਾ ਦੀ।
ਮੰਮੀ, ਤੁਸੀਂ ਤੇ ਕੱਲ ਸਾਨੂੰ ਸਰਪ੍ਰਾਈਜ਼ ਹੀ ਦੇਤਾ। ਇੰਨਾ ਸੋਹਣਾ ਬੈੱਡ ਮੰਗਾਇਆ ਨਾ ਤੁਸੀਂ, ਬੜਾ ਮਨ ਖੁਸ਼ ਹੋਇਆ ਕੱਲ ਤੁਹਾਡੇ ਵੱਲ ਵੇਖ ਕੇ।
ਪਸੰਦ ਆਇਆ?
ਬਹੁਤ ਸੋਹਣਾ, ਬਹੁਤ ਸੋਹਣਾ।
ਮੈਂ ਅੱਗੇ ਕਿਹਾ, ਮੈਂ ਆਪਣੇ ਬੱਚਿਆਂ ਨੂੰ ਸਰਪ੍ਰਾਈਜ਼ ਦੇਣਾ ਵਾ।
ਕਲਰ ਵੀ ਤੁਹਾਡੀ ਚੋਇਸ ਬਹੁਤ ਸੋਹਣੀ, ਬਹੁਤ ਸੋਹਣਾ ਲੱਗਿਆ ਬੈੱਡ।
ਤੈਨੂੰ ਪਸੰਦ ਆ?
ਤਾਂ ਹੀ ਤੇ ਮੰਮੀ ਮੈਂ ਕਹਿੰਦੀ ਪਈ।
ਤੇ ਮੈਂ ਨਾ ਤੇਰੇ ਵਾਸਤੇ ਵੀ ਕਹਿ ਕੇ ਆਈ ਹਾਂ, ਮੈਂ ਕਿਹਾ ਮੈਂ ਆਪਣੀ ਧੀ ਨੂੰ ਵੀ ਇਹਦੇ ਨਾਲ ਦਾ ਹੀ ਬੈੱਡ ਦੇਣਾ। ਉਹਨਾਂ ਨੂੰ ਮੈਂ ਕਹਿ ਆਈ ਹਾਂ ਤੇ ਉਹ ਕਹਿੰਦੇ ਤੁਸੀਂ ਜਦੋਂ ਵੀ ਚੁੱਕਣਾ ਹੈਗਾ ਨਾ, ਚੁੱਕ ਲਿਓ ਤੁਸੀਂ।
ਫਿਰ ਇਹੋ ਕਲਰ ਦਿਓ ਮੰਮੀ।
ਹਾਂ, ਕੋਈ ਗੱਲ ਨਹੀਂ, ਇਹੋ ਹੀ ਇਹੋ ਹੀ ਲੈ ਦਾਂਗੇ ਕਲਰ।
ਸੇਮ ਇਦਾਂ ਦਾ ਹੀ।
ਹਾਂ ਇਹ
ਹਾਂ, ਮੇਰੇ ਵੀਰ ਦਾ ਵੀ ਇਦਾਂ ਦਾ ਬੈੱਡ, ਭਾਬੀ ਦਾ ਵੀ, ਤੇ ਫਿਰ ਮੇਰਾ ਵੀ ਬੈੱਡ ਇਦਾਂ ਦਾ ਹੀ ਹੋਊਗਾ।
ਚੱਲ ਠੀਕ ਹੈ, ਇੱਦਾਂ ਦੇ ਲੈ ਦਾਂਗੇ, ਨਾਲ ਗੱਦੇ ਗੁੱਦੇ ਵੀ ਮੈਂ ਉੱਦਾਂ ਦੇ ਤਿਆਰ ਕਰਵਾ ਦਾਂਗੀ ਸਾਰੇ।
ਹਾਂ, ਠੀਕ ਆ। ਤੇ ਮੰਮੀ, ਮੈਨੂੰ ਬੈੱਡ ਦੇ ਨਾਲ ਹੋਰ ਵੀ ਸਮਾਨ ਦਵੋਗੇ?
ਹਾਂ ਬੇਟਾ, ਸਾਰਾ ਸਮਾਨ ਦੇਣਾ, ਸਾਰਾ ਫਰਨੀਚਰ ਦੇਵਾਂਗੀ।
ਠੀਕ ਆ।
ਹਾਂ।
ਤੇ ਵਾਸ਼ਿੰਗ ਮਸ਼ੀਨ ਜ਼ਰੂਰ ਦਿਓ ਮੈਨੂੰ।
ਹਾਂ, ਜ਼ਰੂਰ ਦੇਵਾਂਗੇ ਬੇਟਾ, ਜਿਹੜਾ ਵੀ ਤੇਰਾ ਲੋੜ ਦਾ ਸਮਾਨ ਆ ਨਾ, ਸਾਰਾ ਵਰਤਣ ਵਾਲਾ, ਸਾਰਾ ਹੀ ਦੇਣਾ ਬੇਟਾ।
ਤੇ ਮੰਮਾ, ਕੱਲ ਜਦੋਂ ਆਪਾਂ ਬਾਜ਼ਾਰ ਚੱਲੇ ਹਾਂ, ਤੁਹਾਨੂੰ ਨਹੀਂ ਪਤਾ ਵੀ ਆਣਾ ਬੈੱਡ? ਤੁਸੀਂ ਤੇ ਸਾਨੂੰ ਸਰਪ੍ਰਾਈਜ਼ ਹੀ ਦੇਤਾ।
ਪਤਾ ਪਤਾ ਹੀ ਮੈਨੂੰ ਬੇਟੇ। ਹੁਣ ਤੂੰ ਕਿੰਨੇ ਦਿਨਾਂ ਦੀ ਤੇ ਕਹੀ ਜਾਂਦੀ ਸੀ ਬਾਜ਼ਾਰ ਜਾਣਾ ਬਾਜ਼ਾਰ, ਪਰਸੋਂ ਵੀ ਤੂੰ ਕਿਹਾ ਭਾਬੀ ਨੂੰ ਤੇਰੀ ਆਪਣੀ ਨੂੰ, ਤੇ ਨਹੀਂ ਜਾਇਆ ਗਿਆ, ਤੇ ਕੱਲ ਵੀ ਉਹਦੀ ਤਬੀਅਤ ਨਹੀਂ ਸੀ ਠੀਕ, ਤਾਂ ਨਹੀਂ ਜਾਇਆ ਗਿਆ।
ਹਾਂਜੀ। ਆਹੋ।
ਤੇ ਹੁਣ ਮੈਨੂੰ ਤੇ ਸਵੇਰ ਦੇ ਹੀ ਫੋਨ ਆਣ ਡੇ ਸੀਗੇ।
ਠੀਕ ਆ, ਪਰ ਮੇਰੀ ਭਾਬੀ ਬੜਾ ਖੁਸ਼ ਹੋਈ ਸੀ, ਉਹਦੀ ਖੁਸ਼ੀ ਦਾ ਤੇ ਟਿਕਾਣਾ ਹੀ ਨਹੀਂ, ਉਹ ਬਹੁਤ ਖੁਸ਼ ਸੀਗੇ ਭਾਬੀ।
ਹੂੰ। ਹਾਂ, ਉਹਦੀ ਮਨਪਸੰਦ ਸੀ ਨਾ ਚੀਜ਼
ਹਾਂ।
ਹਾਂ, ਮੈਨੂੰ ਤਾਂ ਖੁਸ਼ੀ ਹੋਣੀ।
ਤਾਂ।
ਪਤਾ ਤੇਰੇ ਵੀਰ ਨੂੰ ਮੈਂ ਕਦੋਂ ਦਾ ਕਹਿਣੀ ਆ ਵੀ ਰੂਮ ਤੇ ਵਧੀਆ ਬਣਾ ਲਿਆ ਵਾ ਤੇ ਬੈੱਡ ਵੀ ਸੋਹਣਾ ਜਿਹਾ ਲਾ ਲਓ। ਅਜੇ ਨਹੀਂ ਕਹਿੰਦੇ ਪੈਸੇ ਨਹੀਂ ਹੈਗੇ। ਤੇ ਪਰ ਮੰਮਾ, ਤੁਸੀਂ ਜਿਹੜਾ ਸਰਪ੍ਰਾਈਜ਼ ਦਿੱਤਾ ਨਾ, ਵਾਕਈ ਦਿਲ ਖੁਸ਼ ਹੋ ਗਿਆ ਸੀ ਮੇਰਾ।
ਮੰਮੀ ਨੇ ਸਰਪ੍ਰਾਈਜ਼।
ਨਹੀਂ ਸੀਮਾ, ਮੈਨੂੰ ਪਤਾ ਸੀ ਨਾ ਮੇਰੀ ਨੂੰਹ ਨੂੰ ਕਿਹੜੀ ਚੀਜ਼ ਦੀ ਲੋੜ ਆ, ਪਤਾ ਸੀ ਨਾ ਮੈਨੂੰ। ਤੇ ਮੈਂ ਨਾ ਪੁੱਤ ਕਮੇਟੀ ਪਾਈ ਹੋਈ ਸੀਗੀ, ਤੇ ਥੋੜੇ ਥੋੜੇ ਪੈਸੇ ਕੱਢ ਕੇ ਤੇ ਕਮੇਟੀ ਪਾਈ ਹੋਈ ਸੀ, ਤੇ ਉਹ ਕਮੇਟੀ ਖਤਮ ਹੋ ਗਈ ਸੀ। ਤੇ ਉਹ ਕਹਿੰਦੇ ਵੀ ਪੈਸੇ ਨਹੀਂ ਆ ਤੇ ਦੇਣੇ, ਤੇ ਚੀਜ਼ ਲੈ ਲਓ ਜਿਹੜੀ ਲੈਣੀ।
ਅੱਛਾ। ਅੱਛਾ, ਮੈਂ ਇਹੋ ਹੀ ਤੇ ਪੁੱਛਣਾ ਸੀ ਤੁਹਾਨੂੰ ਵੀ ਇਹ ਤੇ ਪਰਸੋਂ ਕਹਿੰਦੇ ਸੀ ਵੀ ਮੈਂ ਮੰਮਾ ਕੋਲ ਪੈਸੇ ਮੰਗਣ ਡਿਆ ਤੇ ਮੰਮਾ ਕਹਿੰਦੇ ਮੇਰੇ ਕੋਲ ਨਹੀਂ ਹੈਗੇ।
ਤੇ ਉਹ ਮੈਂ ਉਹਨੂੰ ਫਿਰ ਹਾਂ। ਹੂੰ।
ਤੇ ਮੈਂ ਕਿਹਾ ਮੰਮਾ ਕਹਿੰਦੇ ਵੀ ਬੈੱਡ ਮੈਂ ਤਿਆਰ ਕਰਾਏ ਤੇ ਇਹ ਕਿਵੇਂ ਬੈੱਡ ਆਏ ਆ? ਮੈਂ ਤੁਹਾਨੂੰ ਪੁੱਛਣ ਪੁੱਛਣ ਕਰਦੀ ਰਹੀ ਆ ਕੱਲ। ਕੱਲ ਬਸ ਚਾਅ ਹੀ ਇੰਨਾ ਸਮਾਨ ਕਦੀ ਕੱਢ ਲਾ, ਇਹਦੀ ਸੈਟਿੰਗ ਉਧਰ ਕਰ ਲਾ, ਉਧਰ ਕਰ ਲਾ, ਸਾਰਾ ਦਿਨ ਇਹੋ ਹੀ ਕਰਦੇ ਰਹੇ ਆ।
ਨਹੀਂ, ਵਧੀਆ, ਬੜੇ ਸੋਹਣੇ ਮੰਮੀ ਨੇ ਬੈੱਡ।
ਹਮ,
ਕਿਸੇ ਦੇ ਘਰ ਵੇਹਨੇ ਹੁੰਦੇ ਹਨਾ, ਅਸੀਂ ਆਨੇ ਹੁੰਦੇ ਹਾਂ ਸਾਡੇ ਘਰ ਕਦੋਂ ਇਹੋ ਜਿਹਾ ਬੈੱਡ ਆਊਗਾ, ਤੇ ਅੱਜ ਵੇਖ ਲਓ ਬਾਬਾ ਜੀ ਨੇ ਸਾਨੂੰ ਵੀ ਇਹੋ ਜਿਹਾ ਬੈੱਡ ਦੇਤਾ।
ਹੋਰ।
ਨਾਲੇ ਪੁੱਤ ਘਰ ਦੀ ਜਿਹੜੀ ਜਨਾਨੀ ਹੁੰਦੀ ਹੈ ਨਾ, ਉਹ ਥੋੜੇ ਚੋਂ ਥੋੜਾ ਵੀ ਬਚਾ ਕੇ ਨਾ ਤੇ ਰੱਖਦੀ ਹੈ ਵੀ ਚੱਲ ਕਿਸੇ ਵੇਲੇ ਕੰਮ ਆਊਗਾ, ਤੇ ਚਲੋ ਚੀਜ਼ ਬਣ ਗਈ ਤੁਹਾਡੀ।
ਮੰਮਾ,
ਵੇਖ ਲਓ ਉਧਰ ਮੰਮੀ ਨੇ ਕਿ ਤੁਸੀਂ ਲੱਕੀ ਭਾ ਕੋ ਪੈਸੇ ਮੰਗੇ ਹੀ ਨਹੀਂ ਨਾ ਦਿੱਤੇ, ਤੇ ਮੰਮੀ ਨੇ ਉਸੇ ਵੇਲੇ ਸਾਨੂੰ ਦਿੱਤੇ ਪੈਸੇ।
ਹਾਂ, ਇਹਨਾਂ ਨੇ ਤੇ ਮਨਮੀਤ ਕਦੀ ਵੀ ਨੀ ਨਾ ਕੀਤੀ। ਤੇਰਾ ਕੁਛ ਆਵੇ ਨਾ ਆਵੇ, ਮੇਰੇ ਵਾਸਤੇ ਮੰਮਾ
ਹਾਂ,
ਹਾਂ।
ਪਹਿਲੋਂ ਲੈ ਕੇ ਆਉਂਦੇ ਆ। ਤੈਨੂੰ ਧੀ, ਤੂੰ ਤੇ ਧੀ ਉਹਨਾਂ ਦੀ ਆ ਜਿੱਥੇ ਤੇਰਾ ਰਿਸ਼ਤਾ ਹੋਣਾ।
ਹੂੰ।
ਮੈਂ ਤਾਂ ਅਸਲੀ ਧੀ ਤੇ ਮੈਂ ਹੋਈ ਆ ਨਾ ਮੰਮਾ ਦੀ।
ਹਾਂ, ਬਿਲਕੁਲ ਬਿਲਕੁਲ।
ਏਦਾਂ ਹੁੰਦਾ ਮੰਮੀ?
ਤੇ ਹੋਰ ਕੀ, ਅਸਲੀ ਧੀਆਂ ਪੁੱਤ, ਨੂੰਹਾਂ ਅਸਲੀ ਧੀਆਂ ਉਹੀ ਹੁੰਦੀਆਂ। ਤੁਸੀਂ ਤੇ ਆਪਣੇ ਘਰ ਚਲ ਜਾਣਾ।
ਠੀਕ।
ਮੰਮਾ, ਮੈਂ ਇਹ ਕਹਿੰਨੀ ਆ ਕਾਫੀ ਮਹਿੰਗਾ ਦਿੱਤਾ ਹੋਣਾ ਵਾ ਫਿਰ ਤੁਸੀਂ ਕਮੇਟੀ ਤੇ ਵਾਹਵਾ ਚਿਰ ਦੀ ਪਾਈ ਲੱਗਦਾ।
ਠੀਕ ਹੈ। ਹਾਂ ਸੀਮਾ, ਕਮੇਟੀ ਬੜੀ ਦੇਰ ਦੀ ਪਾਈ ਸੀਗੀ। ਪਹਿਲਾਂ ਤਾਂ ਮੈਂ ਇਹੋ ਹੀ ਸੋਚਿਆ ਸੀ, ਮੈਂ ਕਿਹਾ ਚੱਲ ਜੇ ਪੈਸਿਆਂ ਦਾ ਹੋ ਜਾਊਗਾ, ਪੈਸੇ ਮਿਲ ਜਾਣਗੇ ਤੇ ਮੈਂ ਲੱਕੀ ਨੂੰ ਦੇ ਦਾਂਗੀ, ਲੱਕੀ ਆਪਣੀ ਦੁਕਾਨ 'ਚ ਰਾਸ ਪਾ ਲੂਗਾ।
ਤੇ ਉਹ ਫਿਰ ਜਦੋਂ ਉਹਨਾਂ ਨੇ ਇੰਨੀ ਗੱਲ ਕਹੀ, ਕਹਿੰਦੇ ਵੀ ਨਹੀਂ ਆਂਟੀ ਤੁਹਾਨੂੰ ਚੀਜ਼ ਹੀ ਦੇਣੀ ਆ ਤੇ ਕੋਈ ਚੀਜ਼। ਫਿਰ ਮੈਨੂੰ ਬੈੱਡ ਪਸੰਦ ਆਏ। ਮੈਂ ਨਾਲੇ ਸੀਮਾ ਬੜੀ ਦੇਰ ਦੀ ਕਹਿਣ ਡਈ ਸੀ, ਬੈੱਡ ਵੀ ਪੁਰਾਣੇ ਹੋ ਗਏ ਸੀ, ਫਿਰ ਮੈਂ ਬੈੱਡ ਹੀ ਚੁੱਕੇ। ਮੈਂ ਕਿਹਾ ਚੱਲ ਐਡਰੈਸ ਦੇ ਆਈ ਤੇ ਮੈਂ ਕਿਹਾ ਤੁਸੀਂ ਬੈੱਡ ਪਹੁੰਚਾਓ, ਨਾਲੇ ਮੈਂ ਆਪਣੀ ਨੂੰਹ ਨੂੰ ਸਰਪ੍ਰਾਈਜ਼ ਦਵਾਂਗੀ।
ਗੱਦੇ ਵੀ ਨਵੇਂ ਨਾਲ ਲਿਆਂਦੇ
ਨਾਲ ਹੀ ਗੱਦੇ ਨਾਲ
ਆ ਨਾਲ
ਹਨਾ,
ਹੀ ਲਿਆਂਦੇ।
ਲਿਆਂਦੇ।
ਬੜੇ ਵਧੀਆ ਗੱਦੇ ਆ।
ਹਾਂ,
ਮੈਂ ਤੇ ਕਵਰ ਹੀ ਨਹੀਂ ਲਾਇਆ ਅਜੇ ਮੰਮਾ, ਹੁਣ ਕਵਰ ਦੂਸਰੇ ਲਿਆ ਕੇ ਨਾ
ਬਹੁਤ ਸੋਹਣਾ।
ਦੂਜੇ ਲਿਆ ਕੇ। ਹਾਂ
ਫੇਰ। ਹੁਣ ਪਤਾ ਕੀ ਕਰਿਓ, ਹੁਣ ਜੇ ਮੇਰੀ ਖੁਆਇਸ਼ ਪੂਰੀ ਕੀਤੀ ਨਾ, ਇੱਕ ਹੋਰ ਕਰ ਦਿਓ, ਆ ਸੈਟਿੰਗਾਂ ਵੀ ਚੇਂਜ ਕਰਵਾ ਦਿਓ।
ਦੱਸੋ।
ਹੁਣ ਇਹ ਨਹੀਂ ਜੀ ਜਚਦੀ ਹੈਗੀ ਇਹਦੇ ਨਾਲ, ਠੀਕ ਹੈ ਨਾ ਮਨਮੀਤ?
ਹਾਂ, ਨਹੀਂ ਜਚਣਗੀਆਂ, ਸਹੀ ਗੱਲ ਆ।
ਚੱਲ ਸੀਮਾ ਇਹ ਵੀ ਕਰਵਾ ਦਾਂਗੇ।
ਇੱਕੋ ਜਿਹਾ ਬੈੱਡਰੂਮ ਸਾਰਾ ਤਿਆਰ ਹੋ ਜਾਏਗਾ।
ਹਾਂ ਇੱਕੋ ਜਿਹਾ ਇਹ ਵੀ ਕਰਵਾ ਦਾਂਗੇ, ਕੋਈ ਗੱਲ ਨਹੀਂ।
ਹਾਂ। ਮੰਮਾ, ਚਾਚੀ ਹੁਣਾਂ ਨੂੰ ਤੇ ਜਦੋਂ ਤੁਸੀਂ ਤੇ ਬਾਜ਼ਾਰ ਗਏ ਸੀ, ਜਦੋਂ ਸਾਡੇ ਬੈੱਡ ਲੱਥਣ ਸੀ ਨਾ, ਅੰਜੂ ਉੱਪਰੋਂ ਤਾਂ ਨਹੀਂ ਵੇਖਣ ਦੀ ਸੀ।
ਹੂੰ
ਆ ਗਈ ਹੋਣੀ ਭਾਬੀ ਥੱਲੇ।
ਅੱਛਾ,
ਕਿੱਥੇ, ਉਹ ਤੇ ਇੱਕ ਵਾਰੀ ਵੀ ਨਹੀਂ ਆਈ ਥੱਲੇ। ਅੱਜ ਹੁਣ ਸਵੇਰ ਦੇ ਵੇਖੋ ਕਿੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਨਹੀਂ ਆਏ ਕੋਈ ਥੱਲੇ। ਤੇ ਫਿਰ ਉਹਨਾਂ ਨੂੰ ਜਾ ਕੇ ਦੱਸਣਾ ਵਾ ਵੀ ਬੈੱਡ ਆਏ ਆ, ਆ ਕੇ ਵੇਖੋ ਕਿ ਆਪੇ ਆ ਜਾਣਗੇ।
ਨਹੀਂ ਪੁੱਤਰ, ਉਹਨਾਂ ਨੇ ਵੇਖ ਤੇ ਲਿਆ ਹੀ ਆ ਨਾ, ਪਤਾ ਤੇ ਲੱਗ ਹੀ ਗਿਆ ਨਾ, ਤੇ ਫਿਰ ਪੁੱਛਣਾ ਤੇ ਉਹਨਾਂ ਦਾ ਵੀ ਫਰਜ਼ ਬਣਦਾ ਸੀ ਨਾ, ਚੱਲ ਥੱਲੇ ਉਤਰਦੇ ਵਧਾਈ ਦਿੰਦੇ ਜਾਂ ਕਿਸ ਤਰ੍ਹਾਂ ਵਾ।
ਹਾਂਜੀ।
ਤੇ ਵੇਖ ਵਧਾਈ ਤੇ ਉਹਨਾਂ ਨੇ ਉਦੋਂ ਵੀ ਨਹੀਂ ਦਿੱਤੀ ਜਦੋਂ ਹਨਾ ਮਨਮੀਤ ਵੱਲੋਂ ਗੱਲ ਹਾਂ ਆਈ ਤਾਂ ਵੀ ਨਹੀਂ ਵਧਾਈ ਦਿੱਤੀ, ਤੇ ਹੁਣ ਨਾ ਉਹ ਹੁਣ ਉਤਰੇ।
ਹਾਂ, ਜਦੋਂ ਮਨਮੀਤ ਦੇ ਵੱਲੋਂ ਤਾਂ ਹਾਂ ਹੋਈ ਆ।
ਤੇ ਜੇ ਪੁੱਤ ਜੇ ਤੇ ਉਹ ਥੱਲੇ ਆਪ ਆ ਜਾਣਗੇ ਤੇ ਠੀਕ ਆ, ਨਾ ਆਉਣ, ਮੈਂ ਮੂੰਹ ਮਿੱਠਾ ਕਰਾ ਦਾਂਗੇ, ਨਾ ਆਉਣਗੇ ਤੇ ਮੈਂ ਤੇ ਹੁਣ ਉੱਤੇ ਕੋਈ ਨਹੀਂ ਜਾਣਾ।
ਇਹੋ ਤੇ ਮੈਂ ਸੋਚਣ ਦੀ ਆ, ਮੈਂ ਕਿਹਾ ਇੱਕ ਵਾਰੀ ਵੀ ਨਹੀਂ ਪੁੱਛਿਆ। ਰਿੰਕੂ ਭਾਜੀ ਗਏ ਹੁਣੇ ਲੰਘ ਕੇ ਬਾਹਰ ਨੂੰ, ਪਰ ਉਹਨਾਂ ਨੂੰ ਕੀ ਪਤਾ, ਪਤਾ ਹੈ ਕਿ ਨਹੀਂ ਪਤਾ ਬੈੱਡ ਆਏ ਆ ਕਿ ਨਹੀਂ ਆਏ। ਪਰ ਅੰਜੂ ਨੇ ਤੇ ਦੱਸਿਆ ਹੀ ਹੋਏਗਾ।
ਹਾਂ
ਕੋਈ ਨਹੀਂ ਆਇਆ ਥੱਲੇ। ਮੈਨੂੰ ਬੜਾ ਹੋਇਆ, ਮੈਂ ਕਿਹਾ ਆ ਕੇ ਵੇਂਦੇ ਤਾਂ ਸਹੀ ਸਾਡੇ ਬੈੱਡ। ਚਲੋ ਇਸ ਤਰ੍ਹਾਂ ਗਿਲੇ ਸ਼ਿਕਵੇ ਸਭ ਦੂਰ ਹੋ ਜਾਣੇ ਸੀ। ਜੇ ਆਂਦੇ ਨਾ ਸਾਡੀ ਖੁਸ਼ੀ 'ਚ ਸ਼ਾਮਲ ਹੁੰਦੇ, ਸਾਨੂੰ ਵਧਾਈ ਦਿੰਦੇ, ਤੇ ਸਾਰੀਆਂ ਜਿਹੜੀਆਂ ਨਾਰਾਜ਼ਗੀਆਂ ਦੂਰ ਹੋ ਜਾਂਦੀਆਂ ਜੇ ਕੋਈ ਆ ਕੇ ਬੁਲਾ ਲੇ। ਪਰ ਉਹਨਾਂ ਨੇ ਤੇ ਆਏ ਹੀ ਨਹੀਂ ਹੈਗੇ।
ਕੋਈ ਗੱਲ ਨਹੀਂ ਆ ਪੁੱਤ, ਅਸੀਂ ਆਪਣੇ ਵੱਲੋਂ ਕੋਈ ਪਹਿਲ ਨਹੀਂ ਕਰਨੀ, ਕੋਈ ਕੁਛ ਨਹੀਂ ਉਹਨਾਂ ਨੂੰ ਕਹਿਣਾ ਹੈਗਾ। ਆ ਜਾਣਗੇ ਜੀ ਸਦਕੇ, ਨਹੀਂ ਆਣਗੇ ਤੇ ਉਹਨਾਂ ਦੀ ਮਰਜ਼ੀ ਹੈ, ਅਸੀਂ ਤਾਂ ਕੋਈ ਮਨਾ ਨਹੀਂ ਕੀਤਾ ਉਹਨਾਂ ਨੂੰ।
ਮੰਮੀ ਜੀ, ਇੱਧਰ ਤਾਂ ਹੈ ਨਹੀਂ ਆ।
ਉੱਧਰ ਬੈਠੀਆਂ ਹੋਣੀਆਂ ਈ ਨਵੇਂ ਬੈੱਡ ਤੇ।
ਨਵੇਂ ਬੈੱਡ ਤੇ ਚੜ੍ਹ ਕੇ ਬੈਠੀਆਂ ਹੋਣੀਆਂ।
ਆਹ
ਮੰਮੀ ਜੀ, ਗੱਲ ਸੁਣੋ, ਉੱਦਾਂ ਤੇ ਮੈਂ ਕਿਹਾ ਮਰੂ ਮਰੂ ਕਰਦੀਆਂ ਫਿਰਦੀਆਂ, ਸਾਡੇ ਕੋਲ ਪੈਸੇ ਨਹੀਂ ਹੈਗੇ, ਪੈਸੇ ਨਹੀਂ ਹੈਗੇ, ਤੇ ਹੁਣ ਬੈੱਡ ਕਿੱਥੋਂ ਆ ਗਏ ਤੇ ਕਿੱਥੋਂ ਪੈਸੇ ਆ ਗਏ ਇਹਨਾਂ ਕੋਲ?
ਚੱਲ ਅੰਦਰ ਤੇ ਚੱਲੀਏ, ਲੱਗ ਜੂ ਪਤਾ।
ਤਾਈ ਜੀ।